ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰਕੇ ਜਿਹੜੇ ਸੰਗਰੂਰ ਦੇ ਲੋਕ ਨੇ ਤੇ ਸੰਗਰੂਰ ਦੇ ਵਿੱਚ ਹੀ ਸਤੌਜ ਵਾਲਾ ਮਾਨ, ਉਹਦਾ ਪਿੰਡ ਵੀ ਆਉਂਦਾ। ਭੁੱਲ ਨਾ ਜਾਇਓ, ਮੈਂ ਚੇਤੇ ਕਰਵਾ ਦਿੰਦਾ। ਜਦੋਂ ਸਿਮਰਨਜੀਤ ਮਾਨ ਸਾਢੇ ਪੰਜ ਹਜ਼ਾਰ ਵੋਟ ਨਾਲ ਜਿਮਨੀ ਚੋਣ ਜਿੱਤ ਗਏ ਸੀ ਸੰਗਰੂਰ ਤੋਂ, ਉਦੋਂ ਇੱਕ ਡਰਾਮਾ ਕੀਤਾ ਸੀ ਇਹਨਾਂ ਨੇ। ਜਿਹੜਾ ਵਿਜੇ ਸਿੰਗਲਾ ਸੀ ਮਾਨਸਾ ਵਾਲਾ ਐਮ ਐਲ ਏ, ਸ਼ਾਇਦ ਉਹਨੂੰ ਡਾਕਟਰੀ ਲਾਈਨ ਦੇ ਵਿੱਚੋਂ ਚੱਕਿਆ ਸੀ ਵੀ ਸ਼ਾਇਦ ਸਿਹਤ ਮੰਤਰੀ ਬਣਾਵਾਂਗੇ, ਇਹੋ ਜਿਹਾ ਕੁਝ ਬਣਾਇਆ ਸੀ ਉਦੋਂ। ਉਦੋਂ ਵੀ ਡਰਾਮਾ ਕੀਤਾ ਸੀ, ਆਹ ਦੇਖੋ ਜੀ ਅਸੀਂ ਆਪਣਾ ਮੰਤਰੀ ਫੜ ਲਿਆ, ਤੇ ਮੰਤਰੀ ਫੜ ਕੇ ਇਹ ਰਿਸ਼ਵਤਖੋਰੀ ਵਾਲਾ ਜਿਹੜਾ ਹੈਗਾ ਸੀ, ਕੀ ਕਹਿੰਦੇ ਹੁੰਦੇ ਨੇ ਉਹ ਸ਼ਬਦ ਮੈਨੂੰ ਹੁਣ ਆਉਂਦੇ ਹੀ ਨਹੀਂ ਕਿਉਂਕਿ ਮੈਂ ਪੜ੍ਹਿਆ ਲਿਖਿਆ ਹੈ ਨਹੀਂ ਇੰਨਾ। ਚਲੋ ਕੋਈ ਨਹੀਂ, ਤੁਸੀਂ ਸਮਝ ਜਾਣਾ। ਤੇ ਹੁਣ ਸੇਮ ਡਰਾਮਾ ਉਹੀ ਫੇਰ ਕੀਤਾ। ਹੁਣ ਕਿੱਥੇ ਹੋਣੀ ਇਲੈਕਸ਼ਨ? ਹੁਣ ਲੁਧਿਆਣੇ ਹੋਣੀ ਹੈ ਬਾਈ ਇਲੈਕਸ਼ਨ। ਤੇ ਹੁਣ ਜਿਹੜਾ ਜਲੰਧਰ, ਉਹ ਕਿੱਥੋਂ ਸੀਗਾ ਸੈਂਟਰਲ ਵਾਲਾ, ਕੀ ਨਾਂ ਉਹਦਾ, ਰਾਮਨ ਅਰੋੜਾ। ਇਹ ਉਹੀ ਹੈ ਨਾ ਜਿਹਨੇ ਭਗਵੰਤ ਮਾਨ ਨੂੰ ਕਿਰਾਏ ਤੇ ਘਰ ਲੈ ਕੇ ਦਿੱਤਾ ਸੀ ਜਦੋਂ ਜਿਹੜਾ ਬੀਜੇਪੀ 'ਚ ਭੱਜ ਗਿਆ ਸੀ ਇਹਨਾਂ ਦਾ ਐਮਪੀ ਬਣ ਕੇ ਉਦੋਂ, ਇਹ ਉਹੀ ਹੈ। ਹੁਣ ਉਹਦੇ ਉਹ ਨਾਟਕਬਾਜ਼ੀ ਕੀਤੀ ਉੱਥੇ ਇਲੈਕਸ਼ਨ ਜਿੱਤਣ ਵਾਸਤੇ ਵੀ ਲੋਕ ਕਹਿਣ ਵੀ ਕਿਆ ਬਾਤ ਹੈ, ਇਹ ਤਾਂ ਆਪਣੇ ਐਮਐਲਏ ਨੂੰ ਫੜੀ ਜਾਂਦੇ ਆ। ਜੇ ਫੜਨੇ ਨੇ ਨਾ, ਮੈਨੂੰ ਫੋਨ ਕਰ ਲਿਓ, ਦੱਸ ਦੇਣਾ ਵੀ ਕਿਹਦੇ ਘਰੇ ਕਿੰਨੇ ਪੈਸੇ ਪਏ ਨੇ, ਕਿਹੜਾ ਨਸ਼ੇ ਵੇਚਦਾ, ਮੈਂ ਦੱਸ ਦੂੰ। ਕਿਉਂ ਲੋਕਾਂ ਨੂੰ ਮੂਰਖ ਬਣਾਉਣ ਲੱਗੇ ਹੋ ਯਾਰ? ਚਲੋ ਹੁਣ ਦੂਜੀ ਗੱਲ ਮੈਂ ਹੋਰ ਕਰਨੀ ਹੈ, ਧਿਆਨ ਰੱਖਿਓ। ਜਿਸ ਬੰਦੇ ਨੇ ਤਿੰਨ ਕਰੋੜ ਦੇ ਕੇ ਟਿਕਟ ਖਰੀਦੀ ਹੋਵੇ ਐਮਐਲਏ ਦੀ, ਇਹ ਆਮ ਘਰਾਂ ਦਾ ਮੁੰਡਾ ਥੋੜੀ ਹੈ, ਆਮ ਘਰਾਂ ਦਾ ਨਹੀਂ ਹੈਗਾ ਇਹ। ਇਹ ਤਾਂ ਜਲੰਧਰ ਸ਼ਹਿਰ ਵਿੱਚ ਤਾਂ ਕੋਠੀ ਪੰਜ ਕਰੋੜ ਦੀ ਹੈ, ਆਮ ਘਰਾਂ ਦਾ ਮੁੰਡਾ ਕਿੱਦਾਂ ਹੋਊਗਾ? ਔਰ ਜਿੱਥੇ ਇਹਦੀ ਕੋਠੀ ਹੈ ਉੱਥੇ ਤਾਂ ਘੱਟੋ ਘੱਟ ਦਸ ਕਰੋੜ ਦੀ ਹੋਊਗੀ, ਮੈਂ ਦੇਖ ਕੇ ਆਇਆ ਜਾ ਕੇ। ਇਹ ਆਮ ਘਰਾਂ ਦਾ ਮੁੰਡਾ ਕਹਿੰਦਾ ਸੀ। ਚਲੋ ਡਰਾਮੇ ਨਾ ਕਰੋ। ਜੇ ਉਹਦੇ ਘਰੋਂ ਦੋ ਚਾਰ ਕਿਲੋ ਸੋਨਾ ਫੜਿਆ ਗਿਆ, ਵੀਹ ਤੀਹ ਕਰੋੜ ਰੁਪਈਆ ਫੜ ਲਿਆ, ਕਿੱਡੀ ਖਾਸ ਗੱਲ ਹੈ। ਅਗਲਿਆਂ ਨੇ ਪੰਦਰਾਂ ਕਰੋੜ ਰੁਪਈਆ ਇਲੈਕਸ਼ਨ ਤੇ ਲਾਇਆ ਹੋਣਾ, ਤਿੰਨ ਕਰੋੜ ਦੀ ਟਿਕਟ ਲਈ ਹੋਣੀ ਹੈ, ਅਗਲੇ ਨੇ ਡਬਲ ਤਾਂ ਕਰਨੀ ਹੈ।
ਦੇਖੋ ਕਿੱਡਾ ਵੱਡਾ ਡਰਾਮਾ। ਇਹ ਜਿਹੜੀਆਂ ਪੰਜਾਬ ਦੀਆਂ ਭੇਡਾਂ ਨੇ ਨਾ, ਉਹ ਥੋੜ੍ਹਾ ਜਿਹਾ ਕੰਨ ਖੋਲ੍ਹ ਕੇ ਗੱਲ ਸੁਣ ਲੈ। ਵੈਸੇ ਭੇਡਾਂ ਦੇ ਕੰਨ ਤਾਂ ਬੰਦ ਹੀ ਹੁੰਦੇ ਨੇ, ਮੈਲ ਮੁਲ ਫਸੀ ਹੁੰਦੀ ਹੈ, ਜ਼ਿਆਦਾ ਆਵਾਜ਼ ਸੁਣਦੀ ਨਹੀਂ ਹੁੰਦੀ। ਇਹ ਉਹੀ ਬਦਲਾਅ ਹੈ ਜਿਹੜੇ ਕਹਿੰਦੇ ਸੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਕਹਿੰਦੇ ਸੀ ਨਾ, ਆ ਬਣਾ ਤਾ। ਇਹ ਤਾਂ ਹਲੇ ਇੱਕ ਹੈ, ਤੀਹ ਚਾਲੀ ਕਰੋੜ ਰੁਪਈਆ ਤੇ ਜਿਹੜਾ ਮੋਬਾਈਲ ਰਿਪੇਅਰ ਕਰਦਾ ਸੀ ਨਾ, ਉੱਗੋ ਉੱਗੋ ਕੇ ਹੈ ਨਾ ਲਾਭ ਸਿੰਘ, ਉਹਦੇ ਕੋਲੇ ਹੋਊਗਾ। ਦੋ ਤਿੰਨ ਕਰੋੜ ਦੀ ਕੋਠੀ ਤਾਂ ਤਪੇ 'ਚ ਭੂਤਾਂ ਤੋਂ ਉਹ ਲਈ ਬੈਠਾ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਚਲੋ ਹੁਣ ਮੈਂ ਦੱਸ ਦਿੰਦਾ ਵੀ ਹੋਣਾ ਕੀ ਹੈ। ਜਦੋਂ ਸਿਮਰਨਜੀਤ ਮਾਨ ਜਿੱਤਿਆ ਸੀ ਉਦੋਂ ਉਹਨੇ ਕੀ ਕੀਤਾ ਸੀ? ਇੱਕ ਤਾਂ ਉਦੋਂ ਉਹ ਜਿਹੜਾ ਜਨਾਨੀ ਬਾਸ ਸੀ ਮਰ ਗਿਆ ਦੀਪ ਸਿੱਧੂ, ਉਹਦਾ ਕ੍ਰੈਡਿਟ ਲੈ ਲਿਆ ਸੀ ਉਹਨੇ, ਤੇ ਇੱਕ ਸਿੱਧੂ ਮੂਸੇਵਾਲੇ ਦਾ ਤਾਂ ਜਿੱਤ ਗਿਆ ਸੀ। ਉਦੋਂ ਜਲੂਸ ਨਿਕਲਿਆ ਸੀ ਚੰਗੀ ਤਰ੍ਹਾਂ ਦਾ। ਤੇ ਹੁਣ ਹੁਣ ਲੁਧਿਆਣੇ ਇਲੈਕਸ਼ਨ ਹੋਣੀ ਹੈ, ਤੇ ਹੁਣ ਇਕੱਲਾ ਜਲੂਸ ਨਹੀਂ, ਹੁਣ ਮੈਂ ਕਹਿੰਦਾ ਜੁੱਤੀਆਂ ਦੇ ਹਾਰ ਵੀ ਪੈਣਗੇ ਉੱਥੇ, ਲੱਛਣ ਇਹ ਲੱਗਦੇ ਆ। ਅੱਛਾ, ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਨਾ, ਇਹਦੇ ਵਿੱਚ ਮੈਂ ਆਪਣਾ ਇੱਕ ਵੀ ਸ਼ਬਦ ਨਹੀਂ ਵਰਤਿਆ ਤੇ ਨਾ ਮੈਂ ਵਰਤਣਾ। ਕਈ ਵਾਰੀ ਕਿਸੇ ਨੂੰ ਤਲਖੀ ਹੁੰਦੀ ਹੈ ਵੀ ਉਹ ਗਿਆਨੀ ਸ੍ਰੀ ਸਾਹਿਬ ਪਾਈ ਹੈ, ਇਹਦੇ ਪਾਠ ਕਰਦਾ, ਕਿੱਦਾਂ ਬੋਲੀ ਜਾਂਦਾ ਇਹ। ਮੈਂ ਨਹੀਂ ਕੁਛ ਬੋਲਣਾ, ਮੈਂ ਤਾਂ ਤੁਹਾਨੂੰ ਹੁਣ ਬਸ ਲਾਸਟ ਇੱਕ ਥੋੜ੍ਹਾ ਜਿਹਾ ਦਿਲਾਸਾ ਦੇਣਾ, ਉਹ ਤੁਹਾਡੇ ਲਈ ਵਧੀਆ ਹੋਊਗਾ। ਉਹ ਇਹ ਹੈ ਵੀ ਹਾਥੀ ਲੰਘ ਗਿਆ, ਪੂਛ ਰਹਿ ਗਈ, ਚਾਰ ਸਾਲ ਹੋ ਗਏ, ਸਾਲ ਕੁ ਬਾਕੀ ਹੈ, ਔਖੇ ਸੌਖੇ ਹੋਰ ਕੱਢ ਲਓ, ਤੇ ਫੇਰ ਢੋਲ ਵਜਾ ਕੇ ਫੇਰ ਬਦਲਾਅ ਚਾਹੀਦਾ, ਫੇਰ ਪਿੱਟ ਲਿਓ, ਫਿਰ ਕੋਈ ਹੋਰ ਆ ਜਾਊ। ਤਿਆਰ ਬੈਠੇ ਨੇ ਬਦਲਾਅ ਵਾਲੇ ਬੈਠੇ ਵੱਧ, ਫਿਰ ਉਧਰ ਨੂੰ ਢੋਲ ਵਜਾ ਲਿਓ। ਇੱਕ ਸਵਾਲ ਨਾ ਮੈਂ ਬਹੁਤ ਵਾਰੀ ਕੀਤਾ ਵੀ ਹੈ ਤੇ ਮੇਰਾ ਮਨ ਕਰਦਾ ਰਹਿੰਦਾ ਵੀ ਕਰ ਦਿਓ ਦੁਬਾਰਾ ਫੇਰ। ਉਹ ਜਿਹੜਾ ਆਜੜੀ ਸੁਣਾਉਂਦਾ ਹੁੰਦਾ ਸੀ ਗੱਲਾਂ, ਆਜੜੀ ਦਾ ਮੁੰਡਾ ਸਕੂਲ 'ਚ ਜਾਂਦਾ ਸੀ, ਹਾਲਾਂਕਿ ਕਥਾਵਾਚਕਾਂ ਦੀਆਂ ਸਟੋਰੀਆਂ ਨੇ, ਉਹ ਗੱਪ ਹੀ ਮਾਰਦੇ ਹੁੰਦੇ ਆ, ਪਰ ਫਿੱਟ ਬਹਿ ਜਾਂਦੀਆਂ ਕਈ ਵਾਰੀ। ਉਹ ਕਹਿੰਦਾ ਜੀ ਸੌ ਭੇਡ ਦੇ ਵਿੱਚੋਂ ਜੇ ਇੱਕ ਭੇਡ ਕੱਢ ਦਈਏ, ਪਿੱਛੇ ਕਿੰਨੀਆਂ ਰਹਿ ਗਈਆਂ? ਤਾਂ ਇੱਕ ਬੱਚਾ ਬੈਠਾ ਸੀ ਆਜੜੀ ਦਾ, ਉਹ ਬਾਅਦ ਵਿੱਚ ਉੱਠਿਆ। ਅੱਜ ਮੈਂ ਨਵੇਂ ਤਰੀਕੇ ਨਾਲ ਸੁਣਾਉਣ ਲੱਗਾ। ਇੱਕ ਪਹਿਲਾਂ ਜਿਹੜਾ ਬੜਾ ਹੁਸ਼ਿਆਰ ਸੀ, ਉਹ ਉੱਠਿਆ, ਕਹਿੰਦਾ ਜੀ ਨੜਿਨਵੇਂ ਰਹਿ ਗਈਆਂ ਪਿੱਛੇ। ਆਜੜੀ ਦੇ ਮੁੰਡੇ ਨੂੰ ਪਤਾ ਸੀ। ਉਹ ਕਹਿੰਦਾ ਜੀ ਨਹੀਂ ਨਹੀਂ ਨਹੀਂ, ਤੁਹਾਡਾ ਸਵਾਲ ਗਲਤ ਹੈ। ਉਹ ਕਹਿੰਦਾ ਕਿਉਂ? ਕਹਿੰਦਾ ਜੇ ਤਾਂ ਇਹ ਕਹਿਣਾ ਸੀ ਵੀ ਸੌ ਚੋਂ ਇੱਕ ਕੱਢ ਕੇ ਪਿੱਛੇ ਕਿੰਨੇ ਰਹਿ ਗਏ, ਫਿਰ ਤਾਂ ਨੜਿਨਵੇਂ ਰਹਿ ਜਾਂਦੇ। ਕਹਿੰਦਾ ਭੇਡਾਂ ਨਹੀਂ ਕਹਿਣਾ ਸੀ। ਮਾਸਟਰ ਕਹਿੰਦਾ ਕਿਉਂ? ਕਹਿੰਦਾ ਜਦੋਂ ਸੌ ਭੇਡ ਵਿੱਚੋਂ ਇੱਕ ਭੇਡ ਕੱਢੋਗੇ, ਸਾਰੀਆਂ ਇੱਕ ਦੇ ਪਿੱਛੇ ਜਾਣਗੀਆਂ। ਭੇਡ ਚਾਲ ਇਸ ਨੂੰ ਕਹਿੰਦੇ ਆ। ਸਮਝ ਆਈ ਨਾ? ਪਹਿਲਾਂ ਬਾਈ ਚ ਭੇਡਾਂ ਬਣ ਗਿਆ ਸੀ, ਹੁਣ ਦੁਬਾਰੇ ਸਤਾਈ ਚ ਬਣਨਾ, ਸਤਾਈ ਚ ਬਣ ਜਾਓ। ਤਿਆਰੀ ਕਰ ਲਓ, ਤਾਂ ਉੱਨ ਵਧਾ ਲਓ ਮਾੜੀ ਮੋਟੀ, ਮਹਿੰਗੀ ਵਿਕੂਗੀ, ਕੀਮਤ ਵਧੀਆ ਪੈ ਜਾਂਦੀ ਹੈ। ਇਹ ਉਹਨਾਂ ਦੇ ਗਲਤੀ, ਉਹਨਾਂ ਦੀ ਕਸੂਰ ਸਾਡਾ ਹੈ। ਅਸੀਂ ਕੋਈ ਦੇਖਿਆ ਨਹੀਂ ਵੀ ਐਕਸਪੀਰੀਅੰਸ ਹੈਗਾ ਕਿਸੇ ਨੂੰ। ਇਹਨਾਂ ਵਿੱਚੋਂ ਕੋਈ ਬੰਦਾ ਪੰਚਾਇਤ ਮੈਂਬਰ ਨਹੀਂ ਸੀ, ਕੋਈ ਸਰਪੰਚ ਨਹੀਂ ਸੀ। ਉਹ ਜਿਵੇਂ ਕਪਿਲ ਸ਼ਰਮਾ ਕਹਿੰਦਾ ਹੁੰਦਾ, ਜਿਹਦਾ ਕਹਿੰਦਾ ਰਾਸ਼ਨ ਕਾਰਡ ਨਾ ਬਣਿਆ ਹੋਵੇ ਉਹਨੂੰ ਸਿੱਧਾ ਪਾਸਪੋਰਟ ਦੇ ਦਿਓ। ਹਾਲਾਂਕਿ ਉਹਨੇ ਉਹ ਦੂਜੇ ਨੂੰ ਕਿਹਾ ਸੀਗਾ, ਕਿਹੜੀ ਸੀ ਉਹ ਜਿਹੜੀ ਐਕਟਰ ਨਹੀਂ ਹੈ ਲੰਬੀ ਜਿਹੀ, ਉਹਦੇ ਵਾਸਤੇ ਕਿਹਾ ਸੀ। ਸਮਝ ਆਈ ਗੱਲ ਦੀ? ਇਹ ਉਹ ਲੋਕ ਨੇ। ਚਲੋ ਕੋਈ ਨਹੀਂ, ਜੇ ਘਰੋਂ ਦੋ ਚਾਰ ਕਿਲੋ ਸੋਨਾ ਫੜਿਆ ਗਿਆ, ਕੋਈ ਵੱਡੀ ਗੱਲ ਨਹੀਂ। ਅਗਲਿਆਂ ਨੇ ਜਲੰਧਰ ਸ਼ਹਿਰ ਵਿੱਚ ਜਿਊਲਰੀ ਵਾਲੇ ਬਹੁਤ ਬੈਠੇ ਆ ਵੀ ਟੈਕਸ ਮਾਫ ਕਰਾਂਗੇ, ਦੇ ਜਾ ਚਾਰ ਬਿਸਕੁਟ, ਅਗਲਾ ਜੇ ਦੇ ਜਾਂਦਾ, ਦੁਕਾਨਾਂ ਵਾਧੂ ਨੇ ਉੱਥੇ। ਜੇ ਇੱਕ ਬਿਸਕੁਟ ਮਹੀਨੇ ਬਾਅਦ ਵੀ ਮਿਲ ਜੇ, ਕਿੰਨੇ ਮਹੀਨੇ ਹੋ ਗਏ ਚਾਰ ਸਾਲਾਂ ਵਿੱਚ? ਅੜਤਾਲੀ ਹੋ ਗਏ। ਤੇ ਦੁਕਾਨਾਂ ਕਿੰਨੀਆਂ ਨੇ ਉੱਥੇ? ਤਕਰੀਬਨ ਦੋ ਚਾਰ ਸੌ ਤਾਂ ਨਾਰਮਲ ਹੀ ਗੱਲ ਹੈ। ਇੱਕ ਇੱਕ ਬਿਸਕੁਟ ਦੇ ਨਾਲ ਹੀ ਕੁਇੰਟਲ ਸੋਨਾ ਹੋ ਜੂ। ਕੀ ਹੋ ਗਿਆ ਜੇ ਫੜ ਲਿਆ? ਸਬਰ ਕਰੋ, ਅਗਲੇ ਦੀ ਵਾਰੀ ਹੈ, ਲੁੱਟਣ ਦਿਓ ਅਗਲਿਆਂ ਨੂੰ। ਚਾਰ ਸਾਲ ਪੂਰੇ ਹੋ ਗਏ, ਪੰਜਵਾਂ ਹੋ ਜਾਊਗਾ ਤੇ ਫਿਰ ਕੋਈ ਹੋਰ ਆ ਜਾਊਗਾ। ਅਸੀਂ ਤਾਂ ਛਿੱਤਰ ਹੀ ਖਾਣੇ ਆ, ਖਾਈ ਚੱਲਾਂਗੇ। ਇਹ ਉਹੀ ਨੇ ਜਿਹੜੇ ਕਹਿੰਦੇ ਸੀ ਚੁਹੱਤਰ ਸਾਲ ਹੋ ਗਏ ਸਾਨੂੰ ਲੁੱਟਦਿਆਂ ਨੂੰ, ਪੰਜਾਬ ਦਾ ਬੇੜਾ ਗਰਕ ਕਰਤਾ। ਚਲੋ ਬਹੁਤ ਆ, ਇੰਨੀ ਕੁੱਤੇ ਖਾਣੀ ਵਾਧੂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।